ਪਹਿਲਾਂ ਤਾਂ ਮੈਂ ਤੈਨੂੰ ਮਤਲਬ ਬੰਬੇ ਵਾਲਾ ਸ਼ਾਦ ਵਜੋਂ ਜ਼ਿਆਦਾ ਜਾਣਦਾ।
ਅੱਛਾ ਜੀ।
ਉੱਥੇ ਇਹਨਾਂ ਦਾ ਜਿਹੜਾ ਸੀ ਨਾ ਫਲੈਟ, ਬਹੁਤ ਵਧੀਆ, ਬਹੁਤ ਖੁੱਲ੍ਹਾ ਫਲੈਟ, ਉਹ ਵਰਸੋਵਾ ਇਲਾਕੇ 'ਚ ਆ, ਸਮੁੰਦਰ ਦੇ ਕਿਨਾਰੇ।
ਜੀ, ਅੱਛਾ ਜੀ, ਵਾਹ ਜੀ ਵਾਹ।
ਜਾਣੀ ਸਮੁੰਦਰ ਦੇ ਇੰਨਾ ਕਿਨਾਰੇ, ਜਿਵੇਂ ਸੰਨੀ ਸੁਪਰ ਸਾਊਂਡ ਆ ਨਾ ਉਹਨਾਂ ਦਾ, ਧਰਮਿੰਦਰ ਹੋਣਾ ਦਾ ਜਿਹੜਾ ਹੈਗਾ ਸਟੂਡੀਓ, ਉਹ ਵੀ ਜਮਾਂ ਹੀ ਉਹਦੇ ਕਿਨਾਰੇ ਆ।
ਜੀ,
ਅਤੇ ਸ਼ਾਦ ਸਾਹਿਬ ਦਾ ਜਿਹੜਾ ਫਲੈਟ ਆ, ਜਿੱਥੇ ਕਈ ਵਾਰ ਜਾਣ ਦਾ ਮੌਕਾ ਮਿਲਿਆ, ਮਹਿਫਲਾਂ ਲੱਗੀਆਂ, ਯਾਨੀ ਉਹਦੇ ਬਾਰੇ ਮੈਂ ਕਹਿੰਦਾ ਹੁੰਦਾ ਵੀ ਕੇਲਾ ਖਾ ਕੇ ਕੇਲੇ ਦਾ ਛਿਲਕਾ ਘੁਮਾ ਕੇ ਪਿੱਛੇ ਨੂੰ ਸਿੱਟੋ ਬਾਰੀ ਵਿੱਚ ਦੀ, ਤਾਂ ਉਹ ਸਮੁੰਦਰ 'ਚ ਡਿੱਗਦਾ।
ਜੀ, ਇੰਨਾ ਨੇੜੇ ਸੀ,
ਇੰਨਾ ਨੇੜੇ ਸੀ। ਸਮੁੰਦਰ ਦੀਆਂ ਛੱਲਾਂ ਉੱਥੇ ਬੈਠ ਕੇ ਤੁਸੀਂ ਦੇਖ ਸਕਦੇ ਹੋ, ਛੱਲਾਂ ਵੱਜਦੀਆਂ, ਛੱਲਾਂ ਦੀ ਆਵਾਜ਼।
ਵਾਹ।
ਵਰਸੋਵਾ ਇਲਾਕੇ 'ਚ।
ਤੇ ਰਾਤ ਨੂੰ ਛੱਲਾਂ ਜਾਂ ਲਹਿਰਾਂ ਸਮੁੰਦਰੀਆਂ ਸੌਣ ਵੀ ਨਹੀਂ ਦਿੰਦੀਆਂ ਹੋਣੀਆਂ ਜੀ।
ਉਹ ਤਾਂ ਸਗੋਂ ਜ਼ਿਆਦਾ ਗੂੜ੍ਹੀ ਨੀਂਦ ਲਿਆਉਂਦੀਆਂ ਸੀ।
ਅੱਛਾ, ਜ਼ਿਆਦਾ ਗੂੜ੍ਹੀ ਨੀਂਦ ਨਹੀਂ ਆਉਂਦੀ।
ਹਾਂਜੀ।
ਹਾਂ,
ਉੱਥੇ ਹੀ Amrish Puri ਨੂੰ ਮੈਂ ਦੇਖਿਆ ਸੀ।
ਇਹਨਾਂ ਦੇ ਘਰੇ ਹੀ?
ਇਹਨਾਂ ਦੇ ਘਰੇ ਦੇਖਿਆ ਸੀਗਾ।
ਅੱਛਾ ਜੀ।
ਅਤੇ ਉੱਥੇ ਦੇਖਿਆ ਸੀ ਆਪਣਾ ਫਗਵਾੜੇ ਵਾਲਾ ਸਾਡਾ ਇੱਕ ਪੰਜਾਬੀ ਫਿਲਮ ਵਾਲੇ ਸਾਰੇ ਜਾਣਦੇ ਆ, ਰੰਗੀਲਾ।
ਜੀ।
ਉੱਚੀ ਜਿਹੀ ਪੱਗ ਬੰਨ੍ਹਦਾ ਸੀਗਾ ਰੰਗੀਲਾ, ਉਹ ਵੀ ਇਹਨਾਂ ਦੇ ਮਤਲਬ ਕਹਿ ਲਓ ਪਰਿਵਾਰ 'ਚੋਂ, ਇਹਨਾਂ ਦੇ ਦਰਬਾਰ 'ਚੋਂ ਸੀਗਾ।
ਜੀ
ਇਹਨਾਂ ਦੇ ਕੋਲੇ ਇਹਦੀ ਸੇਵਾ ਸੁਵਾ ਕਰ ਦਿੰਦਾ ਸੀ, ਲੱਤਾਂ ਘੁੱਟ ਦਿੰਦਾ ਸੀ, ਰੋਟੀ ਪਾਣੀ ਬਣਾ ਦਿੰਦਾ ਸੀ। ਬੜਾ ਬੀਬਾ ਜਿਹਾ ਅਤੇ ਸਾਂਝਾ ਅਤੇ ਪਿਆਰਾ ਬੰਦਾ ਸੀ।
ਜੀ।